ਜੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਭਾਈ ਸਾਹਿਬ ਜੀ, ਜੋ ਦੌਰ ਚੱਲ ਰਿਹਾ, ਜਿੱਦਾਂ ਕੁਝ ਸਮਾਂ ਹੋ ਗਿਆ, ਥੋੜਾ ਹੀ ਅ, ਸਮਾਂ ਆ, ਤੁਸੀਂ ਕੀ ਕਹਿਣਾ ਚਾਹੋਗੇ ਜੋ ਸ਼ੋਸ਼ਲ ਮੀਡੀਆ ਤੇ ਅੱਜ ਕੱਲ੍ਹ ਗੰਦ ਚੱਲ ਰਿਹਾ ਤੇ ਉਹਦੇ ਬਾਰੇ ਤੁਸੀਂ ਕੀ ਵਿਚਾਰ ਰੱਖੋਗੇ?
ਉਹਦੇ ਬਾਰੇ Karaj Singh ਜੀ ਵਿਚਾਰ ਇਹ ਆ ਕਿ ਜਿਸ ਤਰ੍ਹਾਂ ਨਾ ਮੇਰਾ ਇੱਕ ਨਿੱਜੀ ਤਜਰਬਾ ਵਾ, ਸਾਡੇ ਨਾ ਛੋਟੇ ਹੁੰਦਿਆਂ ਸਾਡੀਆਂ ਭੈਣਾਂ ਵੱਡੀਆਂ ਹੁੰਦੀਆਂ ਤੇ ਉਹਨਾਂ ਸਾਨੂੰ ਕਦੇ ਕੁੱਟਣਾ ਮਾਰਨਾ ਤੇ ਅਸੀਂ ਆਪਣੇ ਪਿਤਾ ਜੀ ਕੋਲ ਜਾਣਾ ਰੋਂਦੇ ਰੋਂਦੇ, ਤੇ ਸਾਡੇ ਪਿਤਾ ਜੀ ਕਹਿੰਦੇ ਹੁੰਦੇ ਸੀ ਕਿ ਵੀ ਜੇ ਤੁਸੀਂ ਛਿੱਤਰਾਂ ਵਾਲੇ ਕੰਮ ਕਰੋਗੇ ਤੇ ਛਿੱਤਰ ਤੇ ਪੈਣੇ ਹੀ ਪੈਣੇ ਆ, ਤੇ ਰੋਇਆਂ ਕੋਈ ਹੱਲ ਨਹੀਂ ਆ, ਤੇ ਜੇ ਛਿੱਤਰਾਂ ਤੋਂ ਬਚਣਾ ਚਾਹੁੰਦੇ ਤੇ ਆਦਤਾਂ ਸੁਧਾਰ ਲਓ।
ਹਾਂਜੀ। ਹਾਂ ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ, ਬਿਲਕੁਲ। ਨਹੀਂ, ਸਹੀ ਗੱਲ ਹੈ। ਹਾਂ ਹਾਂ, ਬਿਲਕੁਲ
ਤੇ ਇਹ ਜਿਹੜੇ ਲੋਕ ਅੱਜ ਕੱਲ੍ਹ ਰੋ ਰੋ ਕੇ ਟਸਨ, ਇਹਨਾਂ ਨੂੰ ਚਾਹੀਦਾ ਜੇ ਤੇ ਛਿੱਤਰਾਂ ਤੋਂ ਬਚਣਾ ਤਾਂ ਆਪਣੀਆਂ ਮਾੜੀਆਂ ਆਦਤਾਂ ਛੱਡਣੀਆਂ ਚਾਹੁੰਦੀਆਂ।
ਜੀ। ਸੁਧਾਰਨੇ, ਹਾਂ, ਬਿਲਕੁਲ ਬਿਲਕੁਲ ਜੀ। ਤੇ ਇਹਦੇ ਬਾਰੇ ਫਿਰ ਦੋ ਲਫ਼ਜ਼ ਅ, ਬਿਆਨ ਕਰੋ।
ਇਹਦੇ ਬਾਰੇ ਮੈਂ ਤੁਹਾਨੂੰ ਦੋ ਲਾਈਨਾਂ ਬੋਲ ਕੇ ਦੱਸਦਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਜ਼ਰੂਰ ਜੀ, ਜ਼ਰੂਰ।
ਇੱਕ ਮੱਸਾ ਰੰਗੜ ਸੀ ਜਿਹਦਾ ਸਿਰ ਸਿੰਘਾਂ ਨੇ ਲਾਹਿਆ, ਗੰਦੀ ਔਲਾਦ ਰੰਗੜ ਦੀ ਏ ਜਿਨ੍ਹਾਂ ਨੱਚ ਨੱਚ ਕੇ ਗੰਦ ਪਾਇਆ। ਗੰਦੀ ਔਲਾਦ ਰੰਗੜ ਦੀ ਏ ਜਿਨ੍ਹਾਂ ਨੱਚ ਨੱਚ ਕੇ ਗੰਦ ਪਾਇਆ। ਜਾਗੀ ਅਣਖ ਯੋਧਿਆਂ ਦੀ ਮਾਰ ਕੇ ਨਰਕਾਂ ਵਿੱਚ ਪਹੁੰਚਾਤਾ। ਲਾਸ਼ ਸੜ ਗਈ ਗੱਡੀ 'ਚ ਨਾਚੀ ਨੂੰ ਸੋਧਾ ਸਿੰਘਾਂ ਨੇ ਲਾਤਾ।
ਵਾਹ ਜੀ ਵਾਹ।
ਲਾਸ਼ ਸੜ ਗਈ ਗੱਡੀ 'ਚ ਨਾਚੀ ਦਾ ਭੋਗ ਸਿੰਘਾਂ ਨੇ ਪਾਤਾ। ਜਿਸ ਦੇ ਲੱਖਾਂ ਫੋਲੋਅਰ ਸੀ ਆਇਆ ਲਾਉਣ ਕੋਈ ਨਾ ਕੰਧਾ। ਡਰਦੇ ਸਭ ਦੌੜ ਗਏ ਤੋੜਦਾ ਹੱਡ ਮੈਰੋਂ ਦਾ ਡੰਡਾ। ਡਰਦੇ ਸਭ ਦੌੜ ਗਏ ਤੋੜਦਾ ਹੱਡ ਮੈਰੋਂ ਦਾ ਡੰਡਾ। ਆ ਕੁੱਤੇ ਭੌਂਕ ਰਹੇ, ਦੱਸੋ ਕੀ ਕੁੱਤਿਆਂ ਨੂੰ ਪਾਤਾ। ਲਾਸ਼ ਸੜ ਗਈ ਗੱਡੀ 'ਚ ਨਾਚੀ ਦਾ ਭੋਗ ਸਿੰਘਾਂ ਨੇ ਪਾਤਾ। ਸੱਚ ਕਹੇ ਵਡਾਲੀ ਵੀ ਜਦ ਕੋਈ ਕਰਦਾ ਏ ਕੁਰਬਾਨੀ, ਸੱਚ ਕਹੇ ਵਡਾਲੀ ਵੀ ਜਦ ਕੋਈ ਕਰਦਾ ਏ ਕੁਰਬਾਨੀ, ਪੱਤ ਯੋਧੇ ਰੱਖ ਲੈਂਦੇ, ਕਦੇ ਵੀ ਸਹਿ ਨਹੀਂ ਸਕਦੇ ਹਾਨੀ। ਪੱਤ ਯੋਧੇ ਰੱਖ ਲੈਂਦੇ, ਕਦੇ ਵੀ ਸਹਿ ਨਹੀਂ ਸਕਦੇ ਹਾਨੀ। ਉਹਨੂੰ ਕਿਹੜਾ ਨੱਪ ਲਊਗਾ, ਗੁਰਾਂ ਜੋ ਖਾਲਸਾ ਪੰਥ ਸਜਾਤਾ।
ਬਹੁਤ ਵਧੀਆ।
ਲਾਸ਼ ਸੜ ਗਈ ਗੱਡੀ 'ਚ, ਨਾਚੀ ਦਾ ਭੋਗ ਸਿੰਘਾਂ ਨੇ ਪਾਤਾ, ਨਾਚੀ ਦਾ ਸੋਧਾ ਸਿੰਘਾਂ ਨੇ ਲਾਤਾ।
ਗਾਣੇ ਲਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਤੁਸੀਂ ਬਹੁਤ ਸੋਹਣੇ ਵਿਚਾਰ ਰੱਖੇ, ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਤੇ ਇਹ ਹੈ ਕਿ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਇਕੱਲਾ ਅੰਮ੍ਰਿਤਪਾਲ ਮਹਿਰੋਂ ਦਾ ਹੀ ਨਹੀਂ ਫਰਜ਼, ਬਾਕੀ ਇਹ ਸਾਰੇ ਕੌਮ ਦਾ ਫਰਜ਼ ਆ ਵੀ ਇਸ ਚੀਜ਼ ਨੂੰ ਠੱਲ੍ਹ ਪਾਉਣੀ ਚਾਹੀਦੀ ਆ।